ਮੈਚ ਨੂੰ ਬੜਾ ਤਗੜਾ ਖੇਡਿਆ ਜਾਣਾ ਹੈ ਔਰ ਖੇਡ ਕਬੱਡੀ ਦਾ ਤੇ ਦੁਨੀਆ ਕਹਿੰਦੇ ਨਜ਼ਾਰਾ ਮਾਣੇਗੀ ਇਸ ਵੱਡੇ ਕਬੱਡੀ ਕੱਪ ਦਾ। ਇੱਕ ਪਾਸੇ ਟੀਮ ਇਹ ਮੀਨੀਆਂ ਤੇ ਕੁਠਾਲੇ ਵੀ ਜੁੜੇ ਹੋਏ ਹੈ ਔਰ ਵਿੱਕੀ ਦੀ ਰੇਡ, ਲਾ ਵਿੱਕੀ ਦੀ ਰੇਡ, ਆਓ ਕੱਦੀ ਆ ਸਹਿਣੇ ਦਾ ਇੱਕ ਕੰਨੀ ਤੇ ਕਹਿੰਦੇ ਰਾਜਾ, ਉਹ ਵੇਖਦਾ ਵੀ ਕੌਣ ਇੱਕ ਚੋਰ ਮੇਰੀ ਗੋਗੀ ਯੂਕੇ ਵਾਲਿਆ, ਉਹ ਤੇਰਾ ਮੋਟਰਸਾਈਕਲ ਕਿੱਧਰ ਨੂੰ ਜਾਣਾ, ਕਿੱਧਰ ਨੂੰ ਜਾਣਾ ਏ? ਉਹ ਭਲੇ ਉਹ ਤੇਰੇ ਲੱਗ ਜਾਂਦਾ। ਆਓ ਮਾਰਿਆ ਧੱਕਾ ਹੈ ਤੇ ਪੁਆਇੰਟ ਇਸ ਵੇਲੇ ਜਾਫੀ ਦੇ ਵਾਸਤੇ ਮੇਰੇ ਵੀਰੋ ਹੁੰਦਾ ਹੋਇਆ। ਲਓ ਸੁਖਦੀਪ ਸਿੰਘ ਮੇਰੇ ਵੀਰੋ ਨਿੰਮਾ, ਲਓ ਬਾਬਾ ਦੀ ਧਰਤੀ ਦਾ ਨਿੰਮਾ ਇਸ ਵੇਲੇ ਰੇਡ ਪਾ ਰਿਹਾ। ਉਧਰ ਚਾਰ ਖੜੇ ਨੇ ਪੀਪੋ ਵਰਗੇ, ਦੇਖਦਾ ਵੀ ਕੌਣ, ਉਹ ਮੁੰਡਾ ਸਿੰਘ ਜੀ ਕਿੰਗ ਕਰਦਾ ਹੋਇਆ ਪ੍ਰੋਬ ਹੱਥਾਂ ਤੇ ਲਾ ਕੇ ਤਗੜਾ ਜੱਫਾ ਪੁਆਇੰਟ ਦਾ ਵਾਧਾ ਮੇਰੇ ਵੀਰੋ ਆਪਣੀ ਟੀਮ ਦੇ ਲਈ ਕਰਦਾ ਹੋਇਆ। ਗੁਰਦੀਪ ਸਿੰਘ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਬਲਜਿੰਦਰ ਹੋਣਾ ਦਾ, ਉਧਰ ਕਹਿੰਦੇ ਤਰਤੇ ਹੋਣਾ ਦਾ, ਗੋਗੀ ਹੋਣਾ ਦਾ, ਔਰ ਸਾਡੇ ਬਹੁਤ ਸਤਿਕਾਰਯੋਗ ਮੇਰੇ ਵੀਰੋ Bhagwant Mann ਜੀ ਵੀ ਪੁੱਜੇ ਹੋਇਆ। ਔਰ ਨੌਜਵਾਨ ਗੁਰਦੀਪ ਸਿੰਘ, ਉਧਰ ਚਾਰ ਸੁਖਦੀਪ ਵਰਗੇ, ਕੱਤੀ ਵਰਗੇ, ਰਾਜਾ ਵੀ ਖੜਾ ਹੈ। ਵੇਖਦਾ ਵੀ ਕੌਣ, ਇੱਕ ਜ਼ੋਰ ਦੇ ਨਾਲ ਕਹਿੰਦੇ ਲੱਗ ਕੇ ਤਗੜਾ ਜੱਫਾ ਤੇ ਪੁਆਇੰਟ ਇਸ ਵੇਲੇ ਗੁਰਦੀਪ ਸਿੰਘ ਦਾ। ਸੋਨੀ ਦੀ ਰੇਡ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ ਕਿ ਮੈਗੀਆਂ ਨਾਲ ਕਿੱਥੋਂ ਦੇ ਭਲਵਾਨ ਰੱਜਦੇ, ਕਿ ਜਹਾਜ਼ਾਂ ਨੂੰ ਮੈਂ ਮਿੱਤਰੋ ਰੋੜੇ ਵੱਜਦੇ, ਕਦੇ ਨਾ ਪੜਾਕੂ ਮੂਹਰੇ ਅੜੇ ਜਿਗਰੀ, ਕਿ ਚੋਰਾਂ ਮੂਹਰੇ ਅੜਦੇ ਨਾ ਜਿੰਦੇ ਸੋਹਣਿਆ। ਬਾਬਾ ਦੀ ਸਾਥੀ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਕਰਦੇ, ਕਿੱਥੋਂ ਕਰਦੇ। ਔਰ ਔਰ ਨਜ਼ਾਰਾ ਉਹ ਸਵਾਲ ਉਹ ਬਾਹਰ ਸੋਹਣੇ ਤੇ ਪੁਆਇੰਟ ਇਸ ਵੇਲੇ ਜਾਫੀ ਦੇ ਸਾਡੇ ਗੁਰਮੇਲ ਬਾਈ ਹੋਣਾ ਦਾ ਬੜੇ ਸਤਿਕਾਰਯੋਗ ਹੈ, ਬਲਜਿੰਦਰ ਹੋਣਾ ਦਾ, ਕੱਲੇ ਕੱਲੇ ਵੀਰ ਨੂੰ ਅੱਜ ਵੱਡੀ ਮੁਬਾਰਕਬਾਦ ਹੈ। ਰਣਜੀਤ ਹੋਣਾ ਦਾ ਵੀ ਕਹਿੰਦੇ ਵੱਡਾ ਮੇਲਾ ਹੈ। ਉਧਰ ਸਾਡਾ ਜੱਗੀ ਚਿਲੋਰ ਹੋਣਾ ਦਾ, ਸਿਕੰਦਰ ਹੋਣਾ ਦਾ, ਗੁਰਪ੍ਰੀਤ ਹੋਣਾ ਦਾ, ਚੋਨੀ ਹੋਣਾ ਦਾ ਬਹੁਤ ਵੱਡਾ ਨਾਂ ਹੈ ਮੇਰੇ ਵੀਰੋ। ਔਰ ਸਾਹਮਣੇ ਵਿੱਕੀ, ਵਿੱਕੀ ਨੂੰ ਕਿਹੜੇ ਜੱਫਾ ਲਾਉਣੇ, ਇਹ ਤੇ ਗੱਲ ਸਮੇਂ ਦੀ ਹੈ। ਔਰ ਰਾਜਾ ਪਰ ਝਨੇਰਾ ਵਾਲਾ ਕਹਿੰਦਾ ਹੈ ਵੀ ਡਬਲ ਟੱਚ ਦੇ ਪੁਆਇੰਟ ਇਸ ਵੇਲੇ ਰੇਡਰ ਦੇ ਵਾਸਤੇ। ਅਗਲੀ ਰੇਡ ਮੇਰੇ ਵੀਰੋ ਕਰਕੇ ਯਾਦ ਗੁਰਾਂ ਨੂੰ ਰੇਡਰ ਸੰਦੇ ਮੱਥਾ ਟੇਕ, ਜਿਹੜੇ ਜਾਫੀ ਪਕੜ ਬਣਾਈ ਲਾਵੇ ਰੇਡਰ ਦੀ ਬ੍ਰੇਕ। ਮੈਨੂੰ ਐ ਸੀ ਕਿ ਲਓ ਵੇਖੋ ਸਾਹਮਣੇ ਆਹ ਨੌਜਵਾਨ ਗੱਭਰੂ ਕਰਦਾ ਹੋਇਆ ਦੋ ਦੋ ਹੱਥ ਤੇ ਪਰ ਰੇਡਰ ਦਾ ਲਵੀ ਖੰਨੇ ਵਾਲਿਆ ਆ ਵੀ ਨੌਜਵਾਨ ਤੇ ਗੁਰਦੀਪ ਦੀ ਰੇਡ ਕਰ ਵਾਹਿਗੁਰੂ ਨੂੰ ਯਾਦ ਤੇ ਤੋਰ ਕਹਾਣੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੰਨਾ ਪਿਆਰ ਕਰਦੇ ਆ ਲੋਕ ਔਰ ਇਹਨਾਂ ਦੇ ਪਿਆਰ ਦੀਆਂ ਜਿਹੜੀਆਂ ਉਡਾਰੀਆਂ ਨੇ, ਇਹ ਇਹਨਾਂ ਦਾ ਪਿਆਰ ਜਿਹੜਾ ਉਹ ਸਾਡੇ ਲਈ ਖੰਭਾਂ ਦਾ ਕੰਮ ਕਰਦਾ ਹੈ, ਜਿਹੜੀਆਂ ਅਸੀਂ ਅੰਬਰਾਂ ਦੇ ਵਿੱਚ ਉਡਾਰੀਆਂ ਲਾਉਂਦੇ ਇਹਨਾਂ ਦੇ ਇਹਨਾਂ ਦੇ ਪਿਆਰ ਕਰਕੇ।
ਧੰਨ ਧੰਨ ਬਾਬੇ ਸਿੰਘ ਸ਼ਹੀਦਾਂ ਦੀ ਯਾਦ ਵਿੱਚ ਹਰ ਇੱਕ ਸਾਲ ਦੀ ਤਰ੍ਹਾਂ ਇਸੇ ਸਾਲ ਵੀ ਇਹ ਵੱਡਾ ਕੱਪ ਜਿਹੜਾ ਸ਼ੇਰਗੜ੍ਹ ਚੀਮਿਆਂ ਦੀ ਧਰਤੀ ਉੱਪਰ ਖੇਡਿਆ ਜਾ ਰਿਹਾ ਹੈ। ਗਗਨ ਜਲਾਲ ਸਾਡੀ ਜ਼ਿੰਦਗੀ ਦਾ ਬੜਾ ਪਿਆਰਾ ਵੀਰ, ਕਬੱਡੀ ਦਾ ਸਟਾਰ ਜਿਹੜਾ ਸਾਡੇ ਕੋਲੋਂ ਸਦਾ ਲਈ ਵਿਛੜਿਆ ਹੈ, ਉਹ ਵੀਰ ਦੀ ਯਾਦ ਵਿੱਚ ਕਹਿੰਦੇ ਵੱਡੀ ਰੌਣਕ ਜਿਹੜੀ ਅੱਜ ਇਸੇ ਧਰਤੀ ਦੇ ਉੱਪਰ ਲੱਗੀ ਹੋਈ ਹੈ। ਮੈਂ ਆਪਣੇ ਵੱਲੋਂ, ਸਾਰੇ ਕਬੱਡੀ ਜਗਤ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਵੱਡਾ ਧੰਨਵਾਦ ਕਰਦਾ ਸਾਰੇ ਸ਼ੇਰਗੜ੍ਹ ਚੀਮੇ ਦੇ ਇਸੇ ਸਮੁੱਚੇ ਕਲੱਬ ਦਾ ਹੈ ਵੀ ਜਿਨ੍ਹਾਂ ਨੇ ਟੂਰਨਾਮੈਂਟ ਗਗਨ ਜਲਾਲ ਦੀ ਯਾਦ ਨੂੰ ਜਿਹੜਾ ਸਮਰਪਿਤ ਕੀਤਾ ਹੈ। ਛਪਾਰ ਵਾਲੇ ਕੁਲਵੀਰੇ ਦਾ ਵਿਆਹ ਸੀ, ਮੇਰੇ ਗੱਲ ਉਹ ਅੱਜ ਵੀ ਯਾਦ ਹੈ। ਜਦੋਂ ਕੁਰੜ ਪਿੰਡ ਹੈ ਕੁਲਵੀਰੇ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਸੀ, ਉੱਥੇ ਬੈਠੇ ਜਾਗੋ ਵਾਲੇ ਦਿਨ ਜਦੋਂ ਘਰਾਂ ਨੂੰ ਜਾਣ ਲੱਗੇ ਤੇ ਗਗਨ ਕਹਿੰਦਾ ਬਾਈ ਯਾਦਾਂ ਹੀ ਹੁੰਦੀਆਂ ਨੇ, ਇੱਕ ਫੋਟੋ ਖਿੱਚ ਲਈਏ ਸਾਰੇ ਜਾਣੇ। ਪਰ ਇਹ ਨਹੀਂ ਸੀ ਪਤਾ ਵੀ ਉਹ ਬਾਕੀ ਇੱਕ ਯਾਦ ਬਣ ਕੇ ਰਹਿ ਜਾਣੀ ਹੈ। ਅੱਜ ਉਹ ਵੀਰ ਦੀ ਯਾਦ ਇਸੇ ਧਰਤੀ ਦੇ ਉੱਪਰ ਜਿਹੜੀ ਮਨਾਈ ਜਾ ਰਹੀ ਹੈ। ਕਬੱਡੀ ਦੇ ਉੱਤੇ ਕੋਟੀ ਦੇ ਸਟਾਰ ਕਿਤੇ ਅੱਜ ਦੇ ਇਸੇ ਕਬੱਡੀ ਕੱਪ ਨੂੰ ਖੇਡਣ ਦੇ ਲਈ ਪੁੱਜੇ ਹੋਏ ਹੈ। ਲਓ ਕਰੀਏ ਗੱਲ ਮਾ ਖੇਡ ਕਬੱਡੀ ਦੇ ਕਿਹੜੇ ਵੀਰ ਨੇ ਕਿੰਨਾ ਯੋਗਦਾਨ ਪਾਇਆ ਇਹ ਮੇਲੇ ਦੇ ਲਈ, ਕੱਲੇ ਕੱਲੇ ਵੀਰ ਬਾਰੇ ਵੀ ਆਪਾਂ ਦੱਸਾਂਗੇ, ਪਰ ਮੈਚ ਜਿਹੜਾ ਬੜਾ ਤਕੜਾ ਖੇਡਿਆ ਜਾ ਰਿਹਾ ਦੋਨੋਂ ਟੀਮਾਂ ਦੇ ਦਰਮਿਆਨ ਮੇਰੇ ਵੀਰੋ। ਆਹ ਨੌਜਵਾਨ ਦਾ ਕਹਿੰਦੇ ਉਹ ਪਿੰਡ ਹੈ ਜਿਹੜੇ ਪਿੰਡ ਦੇ ਕਹਿੰਦੇ ਲਾਲੀ ਤੇ ਅੰਗਰੇਜ਼ ਨੇ ਨਵੇਂ ਪਿੰਡੀਏ ਭਿੰਦਰ ਦੇ ਨਾਲ, ਹਰਜੀਤ ਬਰਾੜ ਦੇ ਨਾਲ ਕਹਿੰਦੇ ਤਕੜੀ ਕਬੱਡੀ ਖੇਡੀ ਹੈ। ਇਹ ਆ ਵਿੱਕੀ ਨੌਜਵਾਨ ਕਹਿੰਦੇ ਅੜੈਚਾਂ ਪਿੰਡ ਵਾਲਾ, ਦੋਰਾਹੇ ਦੇ ਕਹਿੰਦੇ ਬੁੱਕਲ ਵਿੱਚ ਵਸਾਇਆ ਪਿੰਡ ਹੈ। ਲਓ ਸਾਹਮਣੇ ਵਿੱਕੀ ਅੜੈਚਾਂ ਪਿੰਡ ਵਾਲੇ ਸਲੇ ਮੀਨੀਆਂ ਪਿੰਡ ਦੀ ਟੀਮ ਦੇ ਲਈ ਪੁਆਇੰਟ ਦਾ ਕਹਿੰਦੇ ਵਾਧਾ ਕਰਦਾ ਹੋਇਆ ਹੈ। ਅਗਲੀਆਂ ਟੀਮਾਂ ਭੋਤਨਾ ਤੇ ਸੀਹਾਂ ਦਾ, ਉਹਦੇ ਵੀ ਟੀਮਾਂ ਜਿਹੜੀਆਂ ਬਿਲਕੁਲ ਤਿਆਰ ਬਰ ਤਿਆਰ ਨੇ। ਇਹ ਟੀਮਾਂ ਦਾ ਵੀ ਧੰਨਵਾਦ ਜਿਹੜੀਆਂ ਅਗਲੇ ਮੈਚ ਲਈ ਬਿਲਕੁਲ ਤਿਆਰ ਬਰ ਤਿਆਰ ਨੇ। ਕਬੱਡੀ ਦੇ ਵੱਡੇ ਪ੍ਰਮੋਟਰਾਂ ਦਾ ਕਹਿੰਦੇ ਬੜਾ ਵੱਡਾ ਯੋਗਦਾਨ ਹੈ ਇਹਦੇ ਇਸੇ ਕੱਪ ਨੂੰ ਸਫਲ ਬਣਾਉਣ ਦੇ ਲਈ। ਆਹ ਨੌਜਵਾਨ ਦਾ ਕਹਿੰਦੇ ਮੌੜ ਨਾਭਾ ਪਿੰਡ ਹੈ ਮੇਰੇ ਪੰਜਾਬੀ ਵੀਰੋ, ਇਹ ਨਿੰਮਾ ਕਹਿੰਦੇ ਮੌੜਾਂ ਵਾਲਾ। ਪਰ ਦੂਜੇ ਪਾਸੇ ਵੇਖਾਂਗੇ ਵੀ ਕਹਿੰਦੇ ਤੇਜਾ ਮੀਨੀਆਂ ਪਿੰਡ ਵਾਲੇ ਸੋਲੇ ਲਾ ਤਕੜਾ ਜੱਫਾ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਤੇਜੇ ਦਾ ਸਵੇਰੇ ਫੋਨ ਆਇਆ, ਕਹਿੰਦਾ ਬਾਈ ਇੱਕ ਰੇਡਰ ਤੇ ਹੈਗਾ, ਇੱਕ ਰੇਡਰ ਤੇ ਜਾਫੀ ਚਾਹੀਦਾ। ਜੱਟ ਦਾ ਧੰਨਵਾਦ ਹੈ, ਗੜੀ ਵਾਲੇ ਦਾ, ਜੋਧਾ ਵਾਲੇ ਧਰਮ ਦਾ ਧੰਨਵਾਦ ਹੈ। ਫੋਨਾਂ ਤੇ ਗੱਲਾਂ ਹੋਈਆਂ, ਫਿਰ ਵਿੱਕੀ ਤੇ ਮੈਂ ਇਕੱਠੀ ਆਇਆ ਨਾਲ ਗੋਪੀ ਗੜੀ ਵਾਲਾ, ਇਹ ਤਾਂ ਕਰਕੇ ਟੀਮ ਅੱਜ ਜਿਹੜੀ ਕਹਿੰਦੇ ਬਣੀ ਹੈ ਮੇਰੇ ਵੀਰੋ ਮੀਨੀਆਂ ਪਿੰਡ ਦੀ। ਆਹ ਨੌਜਵਾਨ ਦਾ ਕਹਿੰਦੇ ਰਾਏਸਰ ਪਿੰਡ ਹੈ ਤੇ ਆਪਣੇ ਪਿੰਡ ਦੇ ਸੈੱਟ ਦੇ ਉੱਪਰ ਇਹ ਨੌਜਵਾਨ ਖੇਡ ਮੈਦਾਨ ਵਿੱਚ ਕਹਿੰਦੇ ਇਸ ਵੇਲੇ ਜਿਹੜਾ ਕਬੱਡੀ ਪਾ ਰਿਹਾ ਹੈ। ਗੁਰਦੀਪ ਸਿੰਘ ਨਾਮ ਹੈ, ਪਰ ਕਹਿੰਦੇ ਯੁਵਰਾਜ ਸਿੰਘ ਰਾਜੇ ਦੇ ਵੀ ਚਰਚੇ ਨੇ ਪੰਜਾਬ ਦੇ ਮੇਲਿਆਂ ਦੇ ਉੱਪਰ।
ਤੇ ਇਸ ਲਈ ਗੁਰਦੀਪ ਰਾਏ ਸਰਵਰ ਆਪਣੀ ਟੀਮ ਲਈ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਅਗਲੀ ਰੇਡ ਕਹਿੰਦੇ ਘੁੰਨਸ ਪਿੰਡ ਹੈ ਨੌਜਵਾਨ ਦਾ ਮੇਰੇ ਵੀਰੋ। ਇਹਦਾ ਉਸਤਾਦ ਕਹਿੰਦੇ ਕੈਨੇਡਾ ਜਾ ਵਸਿਆ, ਗੇਜੇ ਘੁੰਨਸਾਂ ਵਾਲਾ ਦਾ ਤਿਆਰ ਕੀਤਾ ਪੱਠਾ। ਇਸ ਲਈ ਸੋਨੀ ਨੌਜਵਾਨ ਕਹਿੰਦੇ ਘੁੰਨਸਾਂ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਜਿਹੜਾ ਉਹ ਵਧਿਆ ਹੋਇਆ ਹੈ। ਫਿਰ ਤੇ ਚੀਮੇ ਦਾ ਕਹਿੰਦੇ ਬੜਾ ਜ਼ੋਰ ਲੱਗਿਆ ਪਿਆ ਅੱਜ ਆਪਣੇ ਪਿੰਡ ਦੇ ਕੱਪ ਨੂੰ ਸਫਲ ਬਣਾਉਣ ਦੇ ਲਈ। ਉਹਦੀ ਵੀ ਕਹਿੰਦੇ ਵੱਡੇ ਪ੍ਰਮੋਟਰਾਂ ਨਾਲ ਬੜਾ ਪਿਆਰ ਹੈ। ਪਰ ਆਹ ਜਾਫੀ ਦਾ ਕਹਿੰਦੇ ਗੜੀ ਤਰਖਾਣਾ ਪਿੰਡ ਹੈ ਮੇਰੇ ਵੀਰੋ। ਜਦੋਂ ਸਮਰਾਲੇ ਤੋਂ ਕਹਿੰਦੇ ਮਾਛੀਵਾੜਾ ਸਾਹਿਬ ਨੂੰ ਜਾਂਦੇ ਆ ਤਾਂ ਰਸਤੇ ਵਿੱਚ ਕਹਿੰਦੇ ਗੜੀ ਦਾ ਪੁਲ ਆਉਂਦਾ ਤੇਜੀ ਪੂਨੀਆਂ ਵਾਲੇ ਦੇ ਪਿੰਡ ਦੇ ਲਾਗੇ। ਇਹ ਆ ਗੋਪੀ ਗੜੀ ਤਰਖਾਣਾ ਵਾਲਾ ਜੀ ਨੇ ਲਾ ਤਕੜਾ ਜੱਫਾ, ਨੰਬਰ ਦਾ ਵਾਧਾ ਕਹਿੰਦੇ ਕਰ ਦਿੱਤਾ ਆਪਣੀ ਟੀਮ ਦੇ ਲਈ। ਗੋਗੀ ਯੂਕੇ ਸਾਡੀ ਜ਼ਿੰਦਗੀ ਦਾ ਬੜਾ ਸਤਿਕਾਰਯੋਗ ਵੀਰ ਹੈ, ਜਿਹੜੇ ਵੀਰ ਨੇ ਕਹਿੰਦੇ ਬੜੇ ਵੱਡੇ ਯੋਗਦਾਨ ਪਾਏ ਨੇ ਇਹਦੇ ਮੇਲੇ ਨੂੰ ਸਫਲ ਬਣਾਉਣ ਦੇ ਲਈ। ਇੱਕ ਮੋਟਰਸਾਈਕਲ ਉਹ ਭਰਾ ਵੱਲੋਂ ਕਹਿੰਦੇ ਸਪਾਂਸਰ ਕੀਤਾ ਗਿਆ ਹੈ ਤੇ ਇੱਕ ਮੋਟਰਸਾਈਕਲ ਗੱਗੀ ਨਿਊਜ਼ੀਲੈਂਡ ਨਾਲ ਗੋਲਡੀ ਚੀਮੇ ਸਾਡੇ ਵੀਰ ਨੇ ਉਹਨਾਂ ਵੱਲੋਂ ਜਿਹੜਾ ਸਪਾਂਸਰ ਕੀਤਾ ਗਿਆ ਹੈ। ਪਰ ਅੜੈਚਾਂ ਵਾਲ ਦੀ ਕਹਿੰਦੇ ਪਈ ਹੋਈ ਰੇਡ ਦੇ ਉੱਪਰ ਹੁਣ ਲੈ ਵੀ ਰਾਜਾ, ਚਰਚੇ ਤੇਰੇ ਵੀ ਹੈ। ਆਹ ਨੌਜਵਾਨ ਕਹਿੰਦੇ ਘੱਦੀ ਆ ਸਹਿਣੇ ਪਿੰਡ ਵਾਲਾ, ਭਦੌੜ ਦੀ ਕਹਿੰਦੇ ਚਾਟੀ ਤੇ ਸਹਿਣੇ ਦੀ ਝਾਂਜਰ ਦੁਨੀਆ 'ਚ ਮਸ਼ਹੂਰ ਹੈ। ਘੱਦੀ ਸਹਿਣੇ ਵਾਲਾ ਟਰਾਈ ਤੇ ਕਰਦਾ, ਪਰ ਨੰਬਰ ਜਿਹੜਾ ਆਪਾਂ ਵੇਖਾਂਗੇ ਵੀ ਉਹ ਧਾਵੀ ਦੇ ਕਹਿੰਦੇ ਹਿੱਸੇ ਦੇ ਲਈ ਜੁੜਦਾ ਹੋਇਆ ਹੈ। ਉਧਰ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ, ਬੜੀ ਸਤਿਕਾਰਯੋਗ ਸ਼ਖਸੀਅਤ, ਸਿਆਸਤ ਦੇ ਖੇਤਰ ਦਾ ਕਹਿੰਦੇ ਇੱਕ ਬਹੁਤ ਵੱਡਾ ਨਾਮ ਹੈ Bhagwant Mann ਜੀ, ਸਾਡੇ ਐਮਪੀ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਦੇ ਉੱਪਰ ਮਾਨ ਸਨਮਾਨ ਜਿਹੜਾ ਕਹਿੰਦੇ ਕੀਤਾ ਜਾ ਰਿਹਾ ਹੈ। maan ਸਾਹਿਬ, ਇੱਕ ਗੱਲ ਪੱਕੀ ਹੈ ਵੀ ਜਿਹੜਾ ਸਟੈਂਡ ਤੁਹਾਡੇ ਪਿੱਛੇ ਆਹ ਪਿੰਡ ਦੇ ਆ ਕਲੱਬ ਵਾਲੇ ਮੁੰਡਿਆਂ ਨੇ ਲਿਆ ਨਾ, ਉੱਥੇ ਬਿਰਲੇ ਬਿਰਲੇ ਹੀ ਖੜਦੇ ਜਿੱਥੇ ਇਹ ਕਲੱਬ ਤੁਹਾਡੇ ਨਾਲ ਖੜੀ ਹੈ। ਆਮ ਆਦਮੀ ਪਾਰਟੀ ਦੀ ਜਿੰਦ ਜਾਨ ਨੇ ਕਲੱਬ ਵਾਲੇ ਸਾਰੇ ਸਾਡੇ ਵੀਰ। ਅੱਜ ਕਹਿੰਦੇ ਵੱਡਾ ਸਨਮਾਨ ਵੱਡੀ ਸ਼ਖਸੀਅਤ ਦਾ ਕੀਤਾ ਜਾ ਰਿਹਾ ਸ਼ੇਰਗੜ੍ਹ ਚੀਮਾ ਦੇ ਕੱਪ ਦੇ ਉੱਪਰ। ਇਧਰ ਮੈਚ ਵੀ ਸਿਰੇ ਦਾ ਹੈ, ਰਾਏਸਰ ਵਾਲੇ ਕਹਿੰਦੇ ਗੁਰਦੀਪ ਦੀ ਪੈਂਦੀ ਰੇਡ ਦੇ ਉੱਪਰ। ਹੁਣ ਵੇਖਾਂਗੇ ਵੀ ਕਹਿੰਦੇ ਸੁਖਦੀਪ ਦੇ ਨਾਲ ਟੱਕਰ ਹੈ ਮੇਰੇ ਵੀਰੋ। ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਘਰ ਦਾ ਭੇਤੀ ਲੰਕਾ ਢਾਏ, ਉਹ ਗੱਲ ਕਹਿੰਦੇ ਮੁੰਡਿਆਂ ਤੇ ਪੂਰੀ ਢੁਕਦੀ ਹੈ, ਕਿਉਂਕਿ ਇੱਕੋ ਪਿੰਡ ਹੈ। ਪਰ ਅੱਜ ਕਹਿੰਦੇ ਟੀਮਾਂ ਜਿਹੜੀਆਂ ਉਹ ਵੱਖੋ ਵੱਖਰੀਆਂ ਨੇ। ਲੈ ਵੀ ਕਠਾਲੇ ਵਾਲਾ ਕਰ ਵੀ ਗੱਲ, ਸੋਨੀ ਘੋਲਸਾਂ ਵਾਲੀ ਦੀ ਰੇਡ ਪੈ ਰਹੀ ਹੈ
ਲਓ ਖੇਡ ਮੈਦਾਨ ਵਿੱਚ ਕਹਿੰਦੇ ਸੋਨੀ ਘੁੰਨਸ ਪਿੰਡ ਦਾ ਵਾਧਾ ਆਇਆ ਮੇਰੇ ਵੀਰੋ। ਜਦ ਤੁਰਿਆ ਪਾੜੇ ਤੋਂ ਮਾਰ ਕੇ ਥਾਪੀ ਵੇਖਦੇ ਜਾਫੀ ਨਾਲ ਚਲਾਕੀ, ਮੁੰਡਾ ਅਸਤਵਾਦੀ ਹੈ ਤੇ ਤਲਵਾਰ ਕੁਦਰਮੀ ਦਾਤੀ। ਲਓ ਪੀਤੋ ਦੇ ਨਾਲ ਇਸੇ ਲਈ ਕਹਿੰਦੇ ਮੁਕਾਬਲਾ ਤੇ ਪਾਉਣ ਮੇਰੇ ਵੀਰੋ ਰੇਡਰ ਦੇ ਵਾਸਤੇ ਆ ਵੀ ਮੁੰਡਿਆ ਵਿੱਕੀ ਕਹਿੰਦੇ ਅੜੇਚਾ ਪਿੰਡ ਦਾ। ਇਸੇ ਲਈ ਅਗਲੀ ਰੇਡ ਪਾਉਣ ਦੇ ਵਾਸਤੇ ਵਾਧਾ ਹੋਇਆ ਕਿ ਖੇਡਦਾ ਕਬੱਡੀ ਮੁੰਡਾ ਪਹਿਲੀ ਰੇਡ ਪਾਈ ਹੋਵੇ, ਜੱਫਾ ਲੱਗਾ ਵੇਖ ਤਾੜੀ ਲੋਕਾਂ ਨੇ ਵਜਾਈ ਹੋਵੇ, ਇੱਕ ਜ਼ੋਰ ਨਾਲ ਪਹਿਲਾਂ ਡੇਢ ਅੰਕ ਲਿਆ ਕੇ ਥਾਪੀ ਮਾਰ ਜਦੋਂ ਲਾਈਨ ਤੇ ਖੜਦਾ।
ਕਿ ਫੇਰ ਦਿਲ ਗੱਭਰੂ ਦਾ ਉੱਡ ਜੂ ਉੱਡ ਜੂ ਕਰਦਾ, ਫੇਰ ਦਿਲ ਗੱਭਰੂ ਦਾ ਉੱਡ ਜੂ ਉੱਡ ਜੂ ਕਰਦਾ ਹੈ। ਆਓ ਸਾਹਮਣੇ ਮੈਦਾਨ ਵਿੱਚ ਵੇਖਾਂਗੇ ਵੀ ਇਸ ਵੇਲੇ ਰਾਜਾ ਰਾਏਸਰ ਦੀ ਧਰਤੀ ਦਾ ਹੈ, ਲੰਮੀ ਪਾਰੀ ਦਾ ਕਹਿੰਦੇ ਘੋੜਾ ਹੈ। ਬਾਬਾ ਭਾਈ ਸਾਧੂ ਜੀ ਕਬੱਡੀ ਕਲੱਬ ਰੁੜਕੇ ਦੀ ਟੀਮ ਵੱਲੋਂ ਤਕੜੀ ਖੇਡ ਵਿਖਾਉਂਦਾ ਕਹਿੰਦੇ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਬੈਨਰ ਦੇ ਹੇਠ। ਕੱਲ ਵੀ ਰੁੜਕੇ ਦੀ ਟੀਮ ਕਹਿੰਦੇ ਸੈਕਿੰਡ ਰਹੀ, ਸਮਰਾੜੀ ਵਿੱਚ ਕਹਿੰਦੇ ਕੱਪ ਖੇਡਿਆ ਗਿਆ ਅੱਪਰਾ ਮੰਡੀ ਦੇ ਲਾਗੇ। ਰਾਜੇ ਦੀ ਕੱਲ ਵੀ ਕਹਿੰਦੇ ਬੜੀਆ ਖੇਡ ਵਧੀਆ ਖੇਡ ਜਿਹੜੀ ਰਹੀ ਹੈ ਕੱਲ ਦੇ ਕੱਪ ਦੇ ਲਈ। ਪਰ ਅੱਜ ਕਹਿੰਦੇ ਚੀਮਿਆਂ ਦਾ ਕੱਪ ਚੱਲ ਰਿਹਾ ਮੇਰੇ ਵੀਰੋ, ਐਨ ਬੰਨੇ ਚੰਨੇ ਕਹਿੰਦੇ ਗੱਲਾਂ ਹੋ ਰਹੀਆਂ ਵੀ ਸ਼ੇਰਗੜ੍ਹ ਚੀਮਿਆਂ ਵਾਲੇ ਮੁੰਡੇ ਜਦੋਂ ਵੀ ਕਰਵਾਉਂਦੇ ਨਾ ਸਿਰਾ ਹੀ ਕਰਵਾਉਂਦੇ ਆ, ਤੇ ਸਿਰਾ ਕਹਿੰਦੇ ਕਿਹਦੇ ਕਰਕੇ ਹੁੰਦਾ ਹੈ? ਬਾਬੇ ਸਿੰਘਾਂ ਸ਼ਹੀਦਾਂ ਦੀ ਕਹਿੰਦੇ ਬੜੀ ਅਪਾਰ ਕਿਰਪਾ ਇਸੇ ਨਗਰ ਦੇ ਉੱਪਰ ਹੈ, ਇਸੇ ਕਲੱਬ ਦੇ ਉੱਪਰ ਹੈ। ਪਰ ਆਹ ਜਾਫੀ ਕਹਿੰਦੇ ਗੋਪੀ ਹੈ ਗੜੀ ਤਰਖਾਣਾ ਵਾਲਾ, ਕਿ ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਬਈ, ਇੰਨਾ ਆਪਣੀਆਂ ਬਾਹਾਂ ਉੱਤੇ ਮਾਣ ਬਈ, ਜਿਹੜੇ ਮੋਢਿਆਂ ਤੋਂ ਸੀ ਸੀਗੇ ਥੁੱਕਦੇ ਉਹ ਮੁੱਠੀਆਂ 'ਚ ਮੀਚੇ ਹੋਏ ਆ।
ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ। ਆਹ ਗੁਰਦੀਪ ਸਿੰਘ ਰਾਇਸਰੀਆ ਮੇਰੇ ਵੀਰ ਇਸ ਵੇਲੇ ਬਾਅਦ ਆਇਆ, ਕੱਦੀ ਵੀ ਖੜਾ ਹੈ, ਸੁਖਦੀਪ ਵੀ ਖੜਾ ਹੈ, ਨਾਲ ਕਹਿੰਦੇ ਰਾਜਾ ਵੀ ਹੈ, ਤੇ ਚੌਲੇ ਚੋਂ ਵੇਖਦੇ ਆ ਵੀ ਗੁਰਦੀਪ ਨੂੰ ਜੱਫਾ। ਉਹ ਕੱਦੀ ਦੀ ਢਾਈ, ਪਰ ਮੁੰਡਾ ਮੇਰੇ ਵੀਰੋ ਭੱਜ ਤੁਰਿਆ ਆ ਵੀ ਗੱਭਰੂ ਹੈ ਕਿ ਬੈਲੀ ਭੱਤ ਰਿਆ ਜੀਤੇ ਮਾਓ ਨਾ ਪੰਗਾ ਪਾ ਕੇ।
ਕਿ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ, ਬਹਿ ਜਾ ਬਹਿ ਜਾ ਬਹਿ ਜਾ ਗੋਡੀ ਲਾ ਕੇ। ਐਨ ਕਹਿੰਦੇ ਕੁੰਡੀਆਂ ਦੇ ਸਿੰਘ ਫਸਣ ਦਾ ਵੱਡੀ ਗੱਲ ਜਿਹੜੀ ਹੋਈ ਪਈ ਹੈ। ਜੋਨੀ ਦੇ ਉੱਪਰ ਵੀ ਬੜੀ ਵੱਡੀ ਜ਼ਿੰਮੇਵਾਰੀ ਹੈ ਸਾਡੇ ਵੀਰ ਦੇ ਉੱਪਰ। ਗੁਰਪ੍ਰੀਤ ਚੀਮੇ ਦਾ ਕਹਿੰਦੇ ਬੜਾ ਵੱਡਾ ਨਾਂ ਹੈ ਮੇਰੇ ਵੀਰੋ ਪੱਤਰਕਾਰੀ ਦੇ ਖੇਤਰ ਦੇ ਵਿੱਚ। ਹੋਰ ਜਿੰਨੇ ਵੀ ਭਰਾ ਸਾਡੇ ਕਹਿੰਦੇ ਦੀਪ ਲਾਭ ਹੋਣੀ ਜ਼ਿੰਦਗੀ ਦੇ ਬੜੇ ਸਤਿਕਾਰਯੋਗ ਵੀਰ ਹੈ। ਗੋਗੀ ਯੂਕੇ ਵਾਲਾ ਵੀ ਖੜਾ ਵੇਖਦਾ ਵੀ ਇਸ ਵੇਲੇ, ਇਹ ਹੈ ਹੈਰੀ ਕਹਿੰਦੇ ਮੀਨੀਆਂ ਪਿੰਡ ਵਾਲਾ, ਲਾ ਜੱਫਾ ਨੰਬਰ ਦਾ ਵਾਅਦਾ ਕਰ ਰਿਹਾ ਆਪਣੀ ਟੀਮ ਦੇ ਲਈ। ਲੈ ਵੀ ਹੈਰੀ ਤੇਰਾ ਉਹ ਦਿਨ ਦਾ ਵੀ ਧੰਨਵਾਦ ਹੈ, ਕਿਉਂਕਿ ਅੱਧਾ ਫੋਨ ਮਾਰਿਆ ਇੱਕ ਟੀਮ ਨੂੰ ਜਾਫੀ ਨਹੀਂ ਸੀ ਮਿਲਦਾ, ਕਹਿੰਦਾ ਬਾਈ ਮੈਂ ਆਪਣੀ ਟੀਮ ਤੋੜ ਕੇ ਲੈ ਕੇ ਆਉਣਾ ਹੈ। ਬੜੇ ਘੱਟ ਪਲੇਅਰ ਆਉਂਦੇ ਨੇ ਇਦਾਂ ਦੇ। ਹੈਰੀ ਦਾ ਧੰਨਵਾਦ ਹੈ ਸਾਡੇ ਵੀਰ ਦਾ। ਲਓ ਸਾਹਮਣੇ ਕਹਿੰਦੇ ਅਗਲੀ ਰੇਡ ਪਾਉਣ ਦੀ ਇਸ ਵੇਲੇ ਫਿਰ ਵੇਖਾਂਗੇ ਵੀ ਨੌਜਵਾਨ ਜਿਹੜਾ ਵਧਿਆ ਹੈ ਮੇਰੇ ਵੀਰੋ, ਰਾਏਸਰ ਦੀ ਧਰਤੀ ਦਾ ਕਹਿੰਦੇ ਗੁਰਦੀਪ ਕਬੱਡੀ ਪਾ ਰਿਹਾ ਹੈ। ਲੈ ਵੀ ਪਾਲੇ ਚੀਮੇ ਵੇਖ, ਲੈ ਵੀ ਗੋਲਡੀ ਸੈਣ ਕਹਿੰਦੇ ਭੂਜੇ ਪੱਬ ਨਹੀਂ ਲੱਗਦਾ ਤੇਰਾ, ਕਿਉਂਕਿ ਪਿੰਡ ਮੇਲਾ ਚੱਲਦਾ ਤੇ ਕਹਿੰਦੇ ਚਾਰ ਚਫੇਰੇ ਐਨ ਕਹਿੰਦੇ ਗੱਲਾਂ ਹੋਈਆਂ ਪਈਆਂ ਵੀ ਸ਼ੇਰਗੜ੍ਹ ਚੀਮਿਆਂ ਵਿੱਚ ਬੜਾ ਵੱਡਾ ਕੱਪ ਜਿਹੜਾ ਖੇਡਿਆ ਜਾ ਰਿਹਾ ਹੈ। ਮੈਚ ਜਿਹੜਾ ਉਹ ਸਮਾਪਤ ਇਸੇ ਮੈਚ ਦੇ ਵਿੱਚੋਂ ਮੀਨੀਆਂ ਦੀ ਟੀਮ ਜਿਹੜੀ ਜੇਤੂ ਟੀਮ ਰਹੀ ਹੈ। ਵਾਹ ਜੀ ਵਾਹ। ਗੋਲਡੀ ਹੋਣੀ ਸਾਡੇ ਵੀਰ ਕਹਿੰਦੇ ਆ ਵੀ ਸਾਡੇ ਕਲੱਬ ਦੇ ਵੱਲੋਂ ਗੁਰਮਾ ਵਾਲੇ ਭਾਊ ਦਾ ਜਿਹੜਾ ਵਿਸ਼ੇਸ਼ ਤੌਰ ਦੇ ਉੱਤੇ ਕਹਿੰਦੇ ਵੱਡਾ ਧੰਨਵਾਦ ਜਿਹੜਾ ਕੀਤਾ ਜਾ ਰਿਹਾ ਹੈ ਵੀ ਅੱਧੇ ਬੋਲੇ ਸਾਡਾ ਵੀਰ ਕਹਿੰਦੇ ਟੀਮ ਲੈ ਕੇ ਆਇਆ ਹੈ।
ਹੈਲੋ,
ਗੁਰਮਾ ਵਾਲੇ ਭਾਊ ਦਾ ਅਗਲੇ ਸਾਲ ਮਾਣ ਸਨਮਾਨ ਜਿਹੜਾ ਕਹਿੰਦੇ ਉਹ ਕੀਤਾ ਜਾਵੇਗਾ ਗੋਲਡ ਰਿੰਗ ਦੇ ਨਾਲ ਕਲੱਬ ਦੇ ਵੱਲੋਂ। ਲੈ ਵੀ ਭਾਊ ਤੇਰਾ ਧੰਨਵਾਦ ਹੈ। ਜ਼ਰੂਰੀ ਸੂਚਨਾਵਾਂ ਦੇ ਲਈ ਮਾਈਕ ਤੇ ਮੇਰਾ ਬੜਾ ਪਿਆਰਾ ਵੀਰ ਗੋਪੀ ਕੇਲੋਂ ਅਗਲੀ ਗੱਲ ਦੇ ਲਈ।
ਉਧਰ ਬਹੁਤ ਬਹੁਤ ਧੰਨਵਾਦ ਹੈ ਜੀ ਰਣਜੀਤ ਸ਼ਰਮਾ ਜੀ ਮਾਹੀ ਫੀਡ ਵਾਲੇ, ਔਰ ਨਾਲ ਨਰਿੰਦਰ ਸੋਹੀ ਜੀ ਐਮਐਮਆਰ ਟਰਾਂਸਪੋਰਟ ਨਾਲ ਪਾਲੇ ਚੀਮੇ ਉਹਨਾਂ ਦਾ ਅੱਜ ਦੇ ਮੇਲੇ ਲਈ ਇਕਤਾਲੀ ਹਜ਼ਾਰ ਰੁਪਏ ਦਾ ਯੋਗਦਾਨ ਹੈ। ਸਾਡੇ ਨਰਿੰਦਰ ਸੋਹੀ ਜੀ ਐਮ ਐਮ ਆਰ ਟਰਾਂਸਪੋਰਟ ਔਰ ਰਣਜੀਤ ਸ਼ਰਮਾ ਜੀ ਮਾਹੀ ਫੀਡ ਵਾਲਿਆਂ ਦਾ, ਜਿਨ੍ਹਾਂ ਦੇ ਰੋਮ ਰੋਮ ਵਿੱਚ ਕਬੱਡੀ ਦਾ ਵਾਸਾ ਹੈ, ਅੱਜ ਵਿਸ਼ੇਸ਼ ਤੌਰ ਤੇ ਇਹਨਾਂ ਭਰਾਵਾਂ ਵੱਲੋਂ ਇਕਤਾਲੀ ਹਜ਼ਾਰ ਸਪਾਂਸਰ ਕੀਤਾ ਗਿਆ ਹੈ। ਔਰ ਸਾਡੇ ਵੀਰ ਸਿਮਰ ਮਾਨ ਕੈਨੇਡਾ, ਉਹਨਾਂ ਦਾ ਵੀ ਅੱਜ ਦੇ ਮੇਲੇ ਲਈ ਬਹੁਤ ਵੱਡਾ ਯੋਗਦਾਨ ਹੈ। ਔਰ ਨਾਲ ਸ਼ਰਨਾ ਚੱਠਾ ਸਾਡਾ ਵੀਰ ਵਿਸ਼ੇਸ਼ ਤੌਰ ਤੇ ਆਇਆ ਹੋਇਆ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਧਰ Bhagwant ਸਿੰਘ ਜੀ mann ਸਾਹਿਬ ਮੈਂਬਰ parliament ਸੰਗਰੂਰ, ਉਹਨਾਂ ਦੇ ਲਈ ਇੱਕ ਵੱਡਾ ਹਜੂਮ ਇਹਨਾਂ ਨੌਜਵਾਨਾਂ ਦਾ ਔਰ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ ਉਹ ਸਾਰੇ ਵੀਰਾਂ ਦਾ। ਉਧਰ ਲక్ష్ਮਣ ਸਰਾਫ, ਨਾਲ ਸ਼ਰਨਾ ਚੱਠਾ, ਹਰਦੀਪ ਧਾਲੀਵਾਲ, ਨਾਲ ਸਾਡੇ ਵੀਰ ਕਿੰਦੇ ਪਹੇੜੀ ਹੋਣੀ, ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬੱਬੂ ਸਿੰਘ ਰੈਂਬੋ ਨੈਟਵਰਕ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਮਲੇਰਕੋਟਲੇ ਵੀ ਨਵਾਬ ਹਾਂ ਦਾ ਨਾਰਾ ਸਪੋਰਟਸ ਕਲੱਬ ਜਿਹੜੀ ਸਾਰੀ ਕਲੱਬ ਪੁੱਜੀ ਹੋਈ ਹੈ, ਸਾਰੀ ਸਪੋਰਟਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਹੈ। ਜਿੰਨੇ ਵੀ ਸਤਿਕਾਰਯੋਗ ਵੀਰ ਅੱਜ ਇਹਨਾਂ ਭਰਾਵਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹੈ, ਸਭ ਦਾ ਬਹੁਤ ਬਹੁਤ ਧੰਨਵਾਦ। ਨਰਿੰਦਰ ਸੋਹੀ ਜੀ, ਨਾਲ ਰਣਜੀਤ ਸ਼ਰਮਾ ਜੀ ਮਾਹੀ ਫੀਡ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ ਬੱਬੂ ਖੰਨਾ ਜੀ, ਅਗਲੀ ਗੱਲ ਖੇਡ ਮੈਦਾਨ ਚੋਂ ਮਾਈਕ ਤੁਹਾਡੇ ਵੱਲ।
ਹੈਲੋ, ਸੋ ਬਹੁਤ ਬਹੁਤ ਧੰਨਵਾਦ ਆ ਜੀ। ਇਸ ਵੇਲੇ ਮੈਚ ਜਿਹੜਾ ਸੀਆਂ ਦਾ ਤੇ ਭੋਤਨਾ। ਬੱਬੀ ਕਿੱਥੇ ਬੈਠਾ ਹੈ? ਬੱਬੀ, ਅੱਜ ਸੀਆਂ ਦਾ ਦੀ ਟੀਮ ਆਈ ਹੈ ਤੇ ਰੁਪਈਏ ਰੁਪਈਏ ਕੱਢ ਲਾ ਜਾਂਦਾ ਹੈ, ਬੜੀ ਗੂੜੀ ਰਿਸ਼ਤੇਦਾਰੀ ਹੈ। ਬੱਬੀ ਠੇਕੇਦਾਰ ਆਓ ਵੱਡੇ ਮਾਨ ਸਨਮਾਨ ਕਰੇਗਾ। ਲੈ ਵੀ ਖੰਨੇ ਵਾਲੇ ਆ।
ਮੈਂ ਜਿਹੜਾ ਕਹਿੰਦੇ ਸ਼ੁਰੂ ਹੋਣ ਜਾ ਰਿਹਾ ਸੀਹਾਂ ਦੌਦ ਅਤੇ ਭੂਤਨਾ, ਜ਼ਿਲ੍ਹਾ ਬਰਨਾਲਾ ਤੇ ਜ਼ਿਲ੍ਹੇ ਲੁਧਿਆਣੇ ਦੀ ਕਹਿੰਦੇ ਇਸ ਵੇਲੇ ਤਕੜੀ ਟੱਕਰ ਜਿਹੜੀ ਉਹ ਹੋ ਰਹੀ ਹੈ ਖੇਡ ਮੈਦਾਨ ਦੇ ਵਿੱਚ। ਆਹ ਖਿਡਾਰੀ ਜਿਹੜਾ ਪਹਿਲੀ ਰੇਡ ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਥੋੜੇ ਦਿਨ ਪਹਿਲਾਂ ਹੀ ਮੁੰਡਾ ਕਹਿੰਦੇ ਨਿਊਜ਼ੀਲੈਂਡ ਤੋਂ ਆਇਆ ਹੈ, ਕਿਉਂਕਿ ਤੀਰਥ ਡਬਾਲ ਦੀ ਬਦੌਲਤ ਕਹਿੰਦੇ ਇੱਕ ਸਾਲ ਦਾ ਵੀਜ਼ਾ ਮੁੰਡੇ ਦਾ ਨਿਊਜ਼ੀਲੈਂਡ ਦਾ ਲੱਗਿਆ ਹੈ। ਇਹ ਆਕਲੈਂਡ ਦੇ ਕੱਪ ਦਾ ਕਹਿੰਦੇ ਬੈਸਟ ਰੇਡਰ ਵੀ ਰਿਹਾ ਹੈ। ਪੱਚੀ ਸੌ ਡਾਲਰ ਦੇ ਨਾਲ ਕਹਿੰਦੇ ਗੋਲਡ ਮੈਡਲ ਪਾ ਕੇ ਮੁੰਡੇ ਦਾ ਸਨਮਾਨ ਉਹ ਕੱਪ ਦੇ ਉੱਤੇ ਕੀਤਾ ਗਿਆ ਹੈ। ਇਹ ਆ ਗਗਨ ਅਜਲੌਦ ਪਿੰਡ ਵਾਲਾ। ਜਦੋਂ ਕਹਿੰਦੇ ਬੀਜੇ ਤੋਂ ਸਮਰਾਲੇ ਨੂੰ ਜਾਂਦੇ ਆ, ਉਸੇ ਸੜਕ ਦੇ ਉੱਪਰ ਕਹਿੰਦੇ ਨੌਜਵਾਨ ਦਾ ਪਿੰਡ ਆਉਂਦਾ ਬੰਬ ਮਜਾਲੀਆਂ ਦੇ ਲਾਗੇ, ਪਰ ਜੱਦੀ ਪਿੰਡ ਕਹਿੰਦੇ ਬਾਬਰਪੁਰਾ ਮਲੌਦ ਦੇ ਲਾਗੇ ਪੂਰਾ।